ਪੰਚਾਇਤੀ ਚੋਣਾਂ ਵਿੱਚ ਹੋਈ ਹਿੰਸਾ ਦਾ ਦੌਰ ਹਾਲੇ ਵੀ ਜਾਰੀ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਭਦੌੜ 'ਚ, ਜਿੱਥੇ ਪਿੰਡ ਸੁਖਪੁਰਾ ਦੇ ਅਕਾਲੀ ਸਰਪੰਚ ਤੇ ਅਣਪਛਾਤਿਆਂ ਵੱਲੋਂ ਹਮਲਾ ਕੀਤਾ ਗਿਆ। ਪੁਲਿਸ ਨੇ ਸੂਚਨਾ ਮਿਲਦੇ ਹੀ ਮਾਮਲਾ ਦਰਜ ਕਰ ਲਿਆ। ਇਹ ਜਾਨਲੇਵਾ ਹਮਲਾ ਹਾਰੇ ਹੋਏ ਕਾਂਗਰਸੀ ਉਮੀਦਵਾਰ ਦੇ ਮੁੰਡੇ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਕੀਤਾ ਅਤੇ ਉਸ ਦੀਆਂ ਲੱਤਾਂ ਤੋੜ ਦਿੱਤੀਆਂ। 65 ਸਾਲ ਦੇ ਸਰਪੰਚ ਗੁਰਦੇਵ ਸਿੰਘ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਸਰਪੰਚ ਗੁਰਦੇਵ ਸਿੰਘ ਦੀ ਹਾਲਤ ਗੰਭੀਰ ਬਣੀ ਹੋਈ ਹੈ।
ਇਹ ਵੋਟਾਂ ਕਰਕੇ ਆ ਜੀ ਪਿੰਡ ਸੁਖਪੁਰੇ ਦਾ ਮਾਮਲਾ ਜੀ। ਮੇਰੇ ਫਾਦਰ ਸਾਹਿਬ ਖੜੇ ਸੀਗੇ ਆਜ਼ਾਦ, ਇੱਕ Congress ਪਾਰਟੀ ਕੰਨੋਂ ਜਸਵੰਤ ਸਿੰਘ ਖੜਾ ਸੀਗਾ। ਵੋਟਾਂ ਜਿੱਦੇ ਪਈਆਂ ਜੀ ਉਸ ਦਿਨ ਦਾ ਹੀ ਝਗੜਾ ਚੱਲ ਰਿਹਾ। ਰਾਤ ਨੂੰ ਜਨਰੇਟਰ ਦੀਆਂ ਤਾਰਾਂ ਤੂਰਾਂ ਕੱਟੀਆਂ ਇਹਨਾਂ ਨੇ, ਬੈਲਟ ਪੇਪਰ ਪਾੜੇ ਤੇ ਤਿੰਨ ਬੰਦੇ ਇਹਨਾਂ ਦੇ ਅੰਦਰ ਨੇ, ਸਜ਼ਾ ਹੋਈ ਵੀ ਉਹਨਾਂ ਨੂੰ। ਤੇ ਹੁਣ ਉਹ ਝਗੜਾ ਚੱਲਦੇ ਚੱਲਦੇ ਇੱਥੋਂ ਤਾਈਂ ਵੱਧ ਗਿਆ ਕਿ ਜਿਹੜੇ ਸਾਡੇ ਨਾਲ ਸਹਿਯੋਗੀ ਸੱਜਣ ਸੀ ਉਹਨਾਂ ਨੂੰ ਧਮਕੀਆਂ ਦਿੰਦੇ ਰਹੇ ਵੀ ਤੁਹਾਡੀਆਂ ਲੱਤਾਂ ਭੰਨਾਂਗੇ, ਤੁਹਾਨੂੰ ਮਿਲਣਾ ਜੀ, ਐਂ ਕਰਨਾ ਜੀ, ਐਂ ਕਰਦੇ ਰਹੇ। ਫਿਰ ਰਾਤ ਵੀ ਸਾਡੇ ਘਰੇ ਇੱਕ ਜਣੀ ਇੱਕੋ ਹੀ ਦੇਖਿਆ ਸੀ, ਪੰਜ ਚਾਰ ਹੁਣ ਹੋ ਸਕਦਾ ਸੀ, ਸੜਕ ਦੇ ਉੱਤੇ ਆਪਣਾ ਘਰ ਹੈ, ਘਰੇ ਆਏ, ਦਰਵਾਜ਼ੇ ਦਰਵੂਜੇ ਖੜਕਾਏ, ਹਾਲਾਂਕਿ ਸਾਡੀਆਂ ਬੁੱਢੀਆਂ ਨੇ ਸਾਨੂੰ ਬਾਹਰ ਨਹੀਂ ਨਿਕਲਣ ਦਿੱਤਾ। ਉਸ ਦੇ ਵਿੱਚ ਸੁਬਾਹ ਦੀ ਗੱਲ ਆ ਜੀ, 10:30 ਵਜੇ ਦੀ, ਮੇਰੇ ਫਾਦਰ ਸਾਹਿਬ ਭੋਗ ਤੇ ਗਏ ਸੀਗੇ, ਪਿੰਡ ਦੇ ਵਿੱਚ ਭੋਗ ਸੀਗਾ ਕਿਸੇ ਦਾ, ਤੇ ਉੱਥੇ ਸਾਡਾ ਬੇਟਾ ਤਾਰ ਕੇ ਇੱਧਰ ਸਾਈਡ ਤੇ ਖੜ ਗਿਆ ਤੇ ਉੱਥੋਂ ਪੈਦਲ ਜੋ ਚੱਲ ਕੇ ਆਏ, ਪੰਜ ਚਾਰ ਬੰਦੇ ਸੀਗੇ ਜੋ ਡਾਂਗਾ ਸੋਟੀਆਂ ਰਾੜ ਸੀ ਉਹਨਾਂ ਕੋਲੇ, ਤੇ ਮੇਰੇ ਪਾਪਾ ਜੀ ਤੇ ਅਟੈਕ ਕਰਤਾ ਉਹਨਾਂ ਨੇ। ਦੋਨੇ ਲੱਤਾਂ ਫ੍ਰੈਕਚਰ ਨੇ, ਥੋੜੀ ਸਿਰ 'ਚ ਵੀ ਸੱਟ ਲੱਗੀ ਹੋਈ ਹੈ ਤੇ ਉਸ ਨੂੰ ਹੁਣ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਲਿਆਏ ਹਾਂ।
ਉਹ ਮੇਰੇ ਦਾਦਾ ਜੀ ਨੇ।
ਅੱਛਾ, ਕੀ ਗੱਲ ਕੀ ਹੋਈ ਹੈ, ਤੁਹਾਨੂੰ ਕੀ ਪਤਾ ਲੱਗਿਆਗਾ?
ਸਾਨੂੰ ਪਿੰਡ 'ਚੋਂ ਖਬਰ ਆਈ ਸੀਗੀ, ਅਸੀਂ ਉਸ ਵਕਤ ਘਰੇ ਸੀਗੇ ਅਤੇ ਸਾਨੂੰ ਕਹਿੰਦੇ ਵੀ ਤੁਹਾਡੇ ਦਾਦਾ ਜੀ ਦੇ ਸੱਟਾਂ ਵੱਜੀਆਂ ਨੇ ਅਤੇ ਉਹਨਾਂ ਦੀ ਲੱਤ ਵਗੈਰਾ ਟੁੱਟ ਗਈ ਹੈ।
ਹੂੰ ਹੂੰ
ਅਤੇ ਜਿਹੜੇ ਐਂਟੀ ਪਾਰਟੀ ਦੇ ਬੰਦੇ ਸੀਗੇ, ਉਹਨਾਂ ਦੇ ਜਸਵੰਤ ਸਿੰਘ, ਉਹਨਾਂ ਦੇ ਪੁੱਤਰ ਨੇ ਕੰਮ ਕੀਤਾ।
ਹੂੰ ਹੂੰ ਹੂੰ
ਅਤੇ ਜਦੋਂ ਸਾਨੂੰ ਪਿੰਡ 'ਚੋਂ ਖਬਰ ਮਿਲੀ ਅਤੇ ਫਿਰ ਅਸੀਂ ਉੱਥੇ ਚਲੇ ਗਏ।
ਹੂੰ।
ਇਹ ਕੰਮ ਆਪਣੀ ਸੁਸਾਇਟੀ ਦੇ ਕੋਲ ਹੋਇਆ, ਸਰਕਾਰੀ ਸੁਸਾਇਟੀ ਜਿਹੜੀ ਪਿੰਡ ਦੇ ਵਿੱਚੋਂ ਵਿੱਚ ਬਣੀ ਵੀ ਹੈ।
ਕਿਵੇਂ ਹਾਲਤ ਕਿਵੇਂ ਉਹਨਾਂ ਦੀ ਹੁਣ?
ਹਾਲਤ ਉਹਨਾਂ ਦੀ ਹੁਣ ਠੀਕ ਹੈਗੇ, ਸਿਵਲ ਹਸਪਤਾਲ ਬਰਨਾਲੇ 'ਚ ਭਰਤੀ ਕਰਵਾਇਆ ਗਿਆ ਹੈ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ ਅਤੇ ਜੋ ਸਾਡੇ ਨਾਲ ਧੱਕਾ ਹੋਇਆ ਉਹਦਾ ਸਾਨੂੰ ਪੂਰਾ ਪੂਰਾ ਹੱਲ ਹੋਵੇ।
ਜਿਸ ਸਮੇਂ ਸਰਪੰਚ ਗੁਰਦੇਵ ਸਿੰਘ ਦੇ ਉੱਪਰ ਹਮਲਾ ਹੋਇਆ, ਉਹ ਕਿਸੇ ਦੇ ਘਰ ਮੌਤ ਦਾ ਅਫਸੋਸ ਕਰਨ ਲਈ ਜਾ ਰਹੇ ਸਨ। ਦੋਸ਼ੀ Congress ਉਮੀਦਵਾਰ ਜਸਵੰਤ ਸਿੰਘ ਅਤੇ ਉਸ ਦੇ ਦੋ ਸਾਥੀ ਪਹਿਲਾਂ ਹੀ ਬੈਲਟ ਪੇਪਰ ਪਾੜਨ ਦੇ ਦੋਸ਼ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ।
ਇਹਨਾਂ ਜੀ ਸਰਦਾਰ ਗੁਰਦੇਵ ਸਿੰਘ ਪੁੱਤਰ ਸਰਦਾਰ ਸੰਤਾ ਸਿੰਘ, ਇਹ ਬਜ਼ੁਰਗ ਆਦਮੀ ਹੈ, ਸਰਪੰਚੀ ਜਿੱਤੇ ਸੀਗੇ ਤੇ ਇਹ ਆਪਣੇ ਪਿੰਡ ਦੇ ਵਿੱਚ ਆਪਦੇ ਰੂਟੀਨ ਦੇ ਕੰਮਕਾਜ ਸੰਬੰਧੀ ਆਏ ਸੀਗੇ ਤੇ ਦੂਸਰੀ ਪਾਰਟੀ ਹੈ ਜਸਵੰਤ ਸਿੰਘ ਨਾਂ ਦਾ ਵਿਅਕਤੀ ਜੋ ਪਹਿਲਾਂ ਸਰਪੰਚੀ 'ਚ ਖੜਾ ਸੀ ਪਰ ਉਹ ਹਾਰ ਗਿਆ ਸੀ ਤੇ ਬੈਲਟ ਪੇਪਰ ਪਾੜਨ ਦੇ ਮਾਮਲੇ 'ਚ ਉਹ ਆਲਰੇਡੀ ਪਹਿਲਾਂ ਅੰਦਰ ਆ, ਦੋ ਵਿਅਕਤੀ ਹੋਰ ਉਹਦੇ ਨਾਲ ਆ।
ਉਹਦਾ ਲੜਕਾ ਵਿੱਕੀ, ਵੈਸੇ ਉਹਨੂੰ ਸੁਖਦੀਪ ਸਿੰਘ ਕਹਿ ਦਿੰਦੇ ਆ, ਤੇ ਇਸ ਤੋਂ ਇਲਾਵਾ ਹੋਰ ਕੁਝ ਵਿਅਕਤੀ ਆ, ਉਹਨਾਂ ਨੇ ਜਿਹੜੀ ਇਹਨਾਂ ਦੀ ਮਾਰਕੁੱਟ ਕੀਤੀ। ਤੇ ਬਾਕੀ ਤਾਂ ਹੁਣ ਮੈਡੀਕਲ ਤੋਂ ਪਤਾ ਲੱਗੂਗਾ, ਪਰ ਉਹ ਜਿਹੜੀ ਆ ਵੈਸੇ ਜਿਹੜੀਆਂ ਉਹਨਾਂ ਦੀਆਂ ਲੱਤਾਂ ਵਗੈਰਾ ਵੇਖਣ ਤੋਂ ਲੱਗਦਾ ਵੀ ਸ਼ਾਇਦ ਫ੍ਰੈਕਚਰ ਹੈਗੇ ਆ ਤੇ ਸਿਰ ਵਗੈਰਾ 'ਚ ਸੱਟ ਸੁੱਟ ਮਾਰੀ ਹੈਗੀ ਆ, ਤੇ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਪੀੜਤ ਸਰਪੰਚ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕਾਂਗਰਸੀ ਉਮੀਦਵਾਰ ਜਸਵੰਤ ਸਿੰਘ ਨੇ ਚੋਣਾਂ ਵਾਲੇ ਦਿਨ ਵੀ ਚੋਣ ਪ੍ਰਕਿਰਿਆ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਸੀ ਅਤੇ ਉਹਨਾਂ ਨੇ ਬੈਲਟ ਪੇਪਰ ਪਾੜ ਦਿੱਤੇ ਸਨ। ਗੁਰਦੇਵ ਸਿੰਘ ਦੇ ਸਰਪੰਚ ਬਣਨ ਤੋਂ ਬਾਅਦ ਲਗਾਤਾਰ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਬਰਨਾਲਾ ਤੋਂ ਬਾਲਕ੍ਰਿਸ਼ਨ ਗੋਇਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।